ਜਦ ਸੱਜਣਾ ਕੋਈ ਯਾਦ ਪੁਰਾਣਾ ਚੇਤੇ ਆਉਂਦਾ ਏ, ਸਾਹਮਣੇ ਬੈਠਾ ਨਵਾਂ ਯਾਰ ਕੋਈ ਮਨ ਨੂੰ ਪਾਉਂਦਾ
ਆਏ ਹਾਏ।
ਵਾਹ ਜੀ ਵਾਹ।
ਹਾਏ ਸਾਹਮਣੇ ਬੈਠਾ ਨਵਾਂ ਯਾਰ ਕੋਈ ਮਨ ਨੂੰ ਪਾਉਂਦਾ ਏ। ਜਦ ਸੱਜਣਾ ਕੋਈ ਬੈਠ ਸਰਾਣੇ, ਜਦ ਸੱਜਣਾ ਕੋਈ ਬੈਠ ਸਰਾਣੇ, ਗੱਲਾਂ ਪਿਆਰ ਦੀਆਂ ਕਰਦਾ
ਫੇਰ ਦਿਲ ਉੱਡ ਜੂ ਉੱਡ ਜੂ ਕਰਦਾ, ਦਿਲ ਉੱਡ ਜੂ ਉੱਡ ਜੂ ਕਰਦਾ, ਦਿਲ ਉੱਡ ਜੂ ਉੱਡ ਜੂ ਕਰਦਾ, ਫੇਰ ਦਿਲ ਉੱਡ ਜੂ ਉੱਡ ਜੂ ਕਰਦਾ।
ਫੇਰ ਜਦ ਵੀ ਕੋਈ ਭੈਣ ਭਰਾ ਗਲ ਲੱਗ ਕੇ ਮਿਲਦੇ ਨੇ, ਵੇਖ ਵੇਖ ਕੇ ਮਾਂ ਬਾਪ ਦੇ ਚਿਹਰੇ ਖਿਲਦੇ ਨੇ।
ਵਾਹ ਜੀ ਵਾਹ।
ਹਾਏ ਹਾਏ।
ਕਰ ਕਿਸੇ ਦਾ ਪੁੱਤ ਤਰੱਕੀ, ਕਰ ਕਿਸੇ ਦਾ ਪੁੱਤ ਤਰੱਕੀ, ਜਦ ਟੀਸੀ ਤੇ
ਚੜ੍ਹਦਾ ਫੇਰ ਕਰਦਾ।
ਉੱਡ ਜੂ ਉੱਡ ਜੂ ਵਾਹ ਜੀ ਵਾਹ।
ਫੇਰ ਦਿਲ ਉੱਡ ਜੂ ਉੱਡ ਜੂ ਕਰਦਾ ਗੱਲ ਲੈ।
ਫੇਰ ਦਿਲ ਉੱਡ ਜੂ ਉੱਡ
ਉੱਡ ਜੂ ਕਰਦਾ, ਫੇਰ ਦਿਲ
ਉੱਡ ਜੂ ਉੱਡ ਜੂ ਕਰਦਾ। ਜਦ ਵੀ ਕੋਈ ਨਵੇਂ ਵਿਆਹੇ ਲਾੜਾ ਲਾੜੀ ਨੱਚਦੇ ਨੇ, ਵੇਖ ਵੇਖ ਕੇ ਸਾਕ ਸੰਬੰਧੀ ਖਿੜ ਖਿੜ ਹੱਸਦੇ ਨੇ।
ਹਾਂ।
ਹਾਏ ਵੇਖ ਵੇਖ ਕੇ ਸਾਕ ਸੰਬੰਧੀ ਖਿੜ ਖਿੜ ਹੱਸਦੇ ਨੇ। ਵਿਆਹ ਵਿੱਚ ਗਾਉਂਦੇ ਕਲਾਕਾਰ ਤੇ, ਵਿਆਹ ਵਿੱਚ ਗਾਉਂਦੇ ਕਲਾਕਾਰ ਤੇ ਮੀਂਹ ਨੋਟਾਂ ਦਾ ਵਰਦਾ, ਫੇਰ ਦਿਲ
ਉੱਡ ਜੂ ਉੱਡ ਜੂ ਕਰਦਾ,
ਫੇਰ ਦਿਲ
ਉੱਡ ਜੂ ਉੱਡ ਜੂ ਕਰਦਾ, ਫੇਰ ਦਿਲ
ਉੱਡ ਜੂ ਉੱਡ ਜੂ ਕਰਦਾ,
ਫੇਰ ਦਿਲ ਉੱਡ ਜੂ ਉੱਡ ਜੂ ਕਰਦਾ।
ਜਦ ਕਿਰਪਾਲ ਬਹਿ ਕੇ ਕਿਧਰੇ ਗਾਣੇ ਲਿਖਦਾ ਏ, ਹਾਏ ਵਿੱਚ ਪੈਗ ਦੇ ਦਾਰੂ ਦੀ ਥਾਂ ਸੱਜਣ ਦਿਸਦਾ ਏ, ਵਿੱਚ ਪੈਗ ਦੇ ਦਾਰੂ ਦੀ
ਆਏ ਹਾਏ ਹਾਏ। ਏ, ਦੀ ਥਾਂ ਸੱਜਣ ਦਿਸਦਾ ਏ।
ਸ਼ਾਮ ਟਲੀ ਤੋਂ ਸਿੱਧੂ ਸ਼ਾਮ ਟਲੀ
ਪੁਰੀਆ। ਤੇ ਸਿੱਧੂ ਪੁਰੀਆ, ਠੇਕੇ ਵਿੱਚ ਵੜਦਾ ਫੇਰ ਦਿਲ ਉੱਡ ਜੂ ਉੱਡ ਜੂ ਕਰਦਾ, ਦਿਲ ਉੱਡ ਜੂ ਉੱਡ ਜੂ ਕਰਦਾ।
ਜਦ
ਆ ਲੈ ਆ ਆ ਪੈਰਾ ਲਾ ਲੈ ਦੁਬਾਰਾ ਹੋ ਜੇ ਵੀਰੇ, ਆ ਲੈ ਆ ਪੈਰਾ ਦੁਬਾਰਾ ਹੋ ਜੇ ਵੀਰੇ।
ਜਦ ਕਿਰਪਾਲ ਬਹਿ ਕੇ ਕਿਧਰੇ ਗਾਣੇ ਲਿਖਦਾ ਏ, ਹਾਏ ਵਿੱਚ ਪੈਗ ਦੇ ਦਾਰੂ ਦੀ ਥਾਂ ਸੱਜੂ ਪੁਰੀਆ, ਸ਼ਾਮ ਢਲੀ ਤੋਂ ਸਿੱਧੂ ਪੁਰੀਆ, ਜਦ ਠੇਕੇ ਵਿੱਚ
ਹਾਂ, ਵਾਹ ਜੀ ਵਾਹ।
ਵਿੱਚ ਵੜਦਾ ਫੇਰ ਦਿਲ ਉੱਡ।